ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਨਸ਼ਿਆਂ ਦੇ ਖਿਲਾਫ ਯੁੱਧ ਜਿਹੜਾ ਛਿੜਿਆ ਹੈਗਾ ਪੰਜਾਬ ਸਰਕਾਰ ਵੱਲੋਂ ਕਿ ਨਸ਼ਿਆਂ ਦਾ ਖਾਤਮਾ ਅਸੀਂ ਪੰਜਾਬ 'ਚੋਂ ਕਰਨਾ ਹੈ, ਉਸ ਦੇ ਸੰਦਰਭ ਦੇ ਵਿੱਚ ਮੈਂ ਤੇ ਐਸਐਸਪੀ ਸਾਹਿਬ ਜਿਹੜਾ ਰੀਹੈਬਿਲਿਟੇਸ਼ਨ ਸੈਂਟਰ ਹੈ, 50 ਬੈਡਡ ਫੈਸਿਲਿਟੀ ਇੱਥੇ ਬਣੀ ਹੈ, ਉਹਦਾ ਜਾਇਜ਼ਾ ਲੈਣ ਆਏ ਸੀ। ਪੇਸ਼ੈਂਟਸ ਨਾਲ ਇੰਟਰੈਕਟ ਵੀ ਕੀਤਾ ਹੈਗਾ, ਕੀ ਕੁਝ ਫੈਸਿਲਿਟੀਜ਼ ਇੱਥੇ ਹੈਗੀਆਂ, ਕੀ ਕੁਝ ਕੋਈ ਸਮੱਸਿਆਵਾਂ ਹੈਗੀਆਂ, ਤਾਂ ਉਹ ਫੀਡਬੈਕ, ਲਾਈਵ ਫੀਡਬੈਕ ਅਸੀਂ ਪੇਸ਼ੈਂਟਸ ਤੋਂ ਲੈਣਾ ਚਾਹੁੰਦੇ ਸੀ। ਤੇ ਇਹ ਕਾਰਗੁਜ਼ਾਰੀ ਜਿਹੜੀ ਹੈ ਉਹ ਦੇਖੀ ਗਈ ਹੈ ਤੇ ਕੁਝ ਕੁਝ ਜਿਹੜੇ ਅਸੀਂ ਕਿਸ ਤਰ੍ਹਾਂ ਇੱਥੇ ਹੋਰ ਵੀ ਵਧੀਆ ਸਕਿੱਲ ਡਿਵੈਲਪਮੈਂਟ ਪ੍ਰੋਗਰਾਮ ਚਲਾ ਸਕਦੇ ਹਾਂ। ਅਸੀਂ ਸੋਚਿਆ ਹੈਗਾ ਕਿ ਇੱਕ ਲਾਇਬ੍ਰੇਰੀ ਵੀ ਅਸੀਂ ਇੱਥੇ ਲੋਕਾਂ ਵਾਸਤੇ ਜਿਹੜੇ ਹੈਗੇ ਇੱਥੇ ਨਸ਼ਾ ਛੱਡਣ ਵਾਸਤੇ ਜਿਹੜੇ ਪੇਸ਼ੈਂਟਸ ਆਏ ਨੇ, ਉਹਨਾਂ ਵਾਸਤੇ ਇੱਕ ਲਾਇਬ੍ਰੇਰੀ ਵੀ ਰੱਖੀਏ, ਪਲੱਸ ਕਿਸ ਤਰ੍ਹਾਂ ਦੇ ਕੋਰਸਸ ਅਸੀਂ ਇੱਥੇ ਕਰਾ ਸਕਦੇ ਹਾਂ, ਜਿਸ ਕਰਕੇ ਜਦੋਂ ਰੀਹੈਬਿਲਿਟੇਟ ਹੋ ਕੇ ਇੱਕ ਪੇਸ਼ੈਂਟ ਇੱਥੋਂ ਜਾਂਦਾ ਹੈ ਤਾਂ ਫਿਰ ਉਹਨੂੰ ਰੋਜ਼ਗਾਰ ਅਤੇ ਸਵੈ ਰੋਜ਼ਗਾਰ ਦੀ ਜਿਹੜੀ ਸਕੀਮਾਂ ਹੈਗੀਆਂ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਹਨ, ਉਹਨਾਂ ਦਾ ਉਹਨੂੰ ਲਾਭ ਮਿਲਣ। ਇਸ ਕਰਕੇ ਅਸੀਂ ਅੱਜ ਇੱਥੇ ਆਏ ਸੀ।
ਸਰ, ਇੱਕ ਇਹ ਸੈਂਟਰ ਨੂੰ ਚੇਂਜ ਕਰਨ ਦੀ ਇੱਥੋਂ ਬੜੀ ਮੰਗ ਹੈ ਜੀ ਮੁਹੱਲਾ ਵਾਲਿਆਂ ਦੀ, ਕਿਉਂਕਿ ਜਿਹੜੇ ਇੱਥੇ ਦਵਾਈ ਵਗੈਰਾ ਲੈਣ ਆਉਂਦੇ ਆ, ਉਸ ਤੋਂ ਕਈ ਵਾਰ ਇੱਥੇ ਲੁੱਟ ਦੀਆਂ ਵਾਰਦਾਤਾਂ ਹੋ ਚੁੱਕੀਆਂ ਜੀ, ਕਦੇ ਖੋਹ ਦੀ, ਕਦੇ ਚੋਰੀ ਦੀ, ਕਦੇ ਲੁੱਟ ਦੀ ਜੀ।
ਅਸੀਂ ਦੇਖੋ ਜੀ, ਇਸ ਪੁਆਇੰਟ ਨੂੰ ਜਿਹੜਾ ਹੈਗਾ ਤੁਸੀਂ ਹਾਈਲਾਈਟ ਕੀਤਾ ਹੈ, ਇਹਦੀ ਅਸੀਂ ਜਾਂਚ ਕਰ ਲੈਣਾ ਹੈ ਕਿ ਕੀ ਕੁਝ ਇੰਸੀਡੈਂਸਸ ਰਹੇ ਹੈਗੇ ਐਂਡ ਜਿਹੜਾ ਹੈਗਾ ਸਿਕਿਉਰਿਟੀ ਐਸਪੈਕਟਸ ਵੱਲੋਂ ਅਸੀਂ ਉਹ ਇਹਨੂੰ ਰਿਵਿਊ ਕਰ ਲੈਂਦੇ ਹਾਂ।
ਸਰ, ਅੰਦਰ ਮੀਡੀਆ ਦੀ ਦੂਰੀ ਕਿਉਂ ਬਣਾ ਕੇ ਮੀਡੀਆ ਕਰਮੀ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਗਿਆ ਜੀ?
ਜੀ, ਜਿਹੜੀ ਪੇਸ਼ੈਂਟਸ ਦੀ ਹੁੰਦੀ ਹੈ ਉਹ ਪ੍ਰਾਈਵੇਸੀ ਹੁੰਦੀ ਹੈ। ਪੇਸ਼ੈਂਟਸ ਦੇ ਫੇਸ ਵਗੈਰਾ ਅਸੀਂ ਨਹੀਂ ਦਿਖਾ ਸਕਦੇ ਕਿਸੇ ਨੂੰ ਵੀ, that is against the law। ਉਹ ਬਹੁਤ ਪ੍ਰਾਈਵੇਸੀ ਹੁੰਦੀ, ਇਸ ਕਰਕੇ ਜਿਹੜਾ ਹੈਗਾ ਅਸੀਂ ਅੰਦਰ ਇੰਟਰੈਕਸ਼ਨ ਪ੍ਰਾਈਵੇਟ ਹੁੰਦਾ, ਇਸ ਕਰਕੇ ਅਸੀਂ ਮੀਡੀਆ ਨੂੰ ਬਾਹਰ ਆ ਕੇ
ਕੁਝ ਲੋਕ
ਸਰ,
ਪੂਰਾ ਬਰੀਫਿੰਗ ਬਾਹਰ ਦੇ ਰਹੇ ਹਾਂ।
ਕੁਝ ਲੋਕ ਸਰ ਲੈ
ਜਿਹੜੇ ਡਾਕਟਰ ਹੈਗੇ ਇੱਥੇ ਸਰ, ਉਹ ਜਿਵੇਂ ਰੋਜ਼ ਦਵਾਈ ਦੇਣੀ ਹੁੰਦੀ ਹੈ, ਪਰ ਉਹ ਨਹੀਂ ਦਿੰਦੇ ਜੀ, ਹਫ਼ਤੇ ਦਿੰਦੇ ਆ, ਰੋਜ਼ ਨਹੀਂ ਦਿੰਦੇਗੇ। ਉਹਦਾ ਕੀ ਕਾਰਨ ਹੈ ਜੀ?
ਨਹੀਂ, ਇਸ ਤਰ੍ਹਾਂ ਨਹੀਂ ਹੈ ਜੀ। ਜਿਹੜੇ ਸਾਈਕੈਟ੍ਰਿਸਟ ਹੁੰਦੇ ਹੈ, ਹਰ ਇੱਕ ਪੇਸ਼ੈਂਟ ਦੀ ਜਿਹੜੀ ਜਦੋਂ ਓਟ ਦੇ ਵਿੱਚ ਪੇਸ਼ੈਂਟ ਆਉਂਦਾ ਹੈ, ਪੰਜਾਬ ਸਰਕਾਰ ਵੱਲੋਂ ਇਹ ਦਵਾਈਆਂ ਜਿਹੜੀ ਹੈਗੀਆਂ ਸਾਰੇ ਸੈਂਟਰਾਂ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅਵੇਲੇਬਲ ਹੈ। ਇੱਥੇ ਆ ਕੇ ਹਰ ਪੇਸ਼ੈਂਟ ਦੀ ਕਾਉਂਸਲਿੰਗ ਵੀ ਹੁੰਦੀ ਹੈ, ਉਹਦੇ ਹਿਸਾਬ ਨਾਲ ਸਾਈਕੈਟ੍ਰਿਸਟ ਜਿਹੜੀ ਹੈ ਡੋਸੇਜ ਜਿਹੜੀ ਹੈ ਫਾਈਨਲ ਕਰਦੇ ਨੇ। ਉਹ ਡੋਸੇਜ ਨੇ ਜਿਹੜੀ ਕਿਸ ਤਰ੍ਹਾਂ ਦੀ ਕਿੰਨੀ ਕੁਆਂਟੀਟੀ ਹੈ, ਕਿੰਨੇ ਦਿਨਾਂ ਦੀ ਮਿਲਣੀ ਹੈ, ਉਹ ਡਿਸਾਈਡ ਕੀਤੀ ਜਾਂਦੀ ਹੈ ਔਰ ਫਿਰ ਹੀ ਮਿਲਦੀ।
ਕੁਝ ਸਰ ਲੋਕ ਜਿਹੜੇ ਆਉਂਦੇ ਹੈਗੇ ਆ, ਦਵਾਈ ਲੈ ਕੇ ਜਾਂਦੇ ਆ, ਉਹ ਬਾਹਰ ਸਰ ਜੋ ਗੋਲੀਆਂ ਹੈਗੀਆਂ 100-100 ਰੁਪਏ ਸਰ ਵੇਚਦੇ ਹੈਗੇ।
ਜੀ, ਇਹ ਧਿਆਨ ਜਿਹੜਾ ਤੁਸੀਂ ਮਸਲਾ ਕਹਿ ਰਹੇ ਹੋ, ਸਾਡੇ ਧਿਆਨ 'ਚ ਵੀ ਆਇਆ ਹੈ ਔਰ ਅਸੀਂ ਇਹਦੇ ਤੇ ਜਿਹੜੀ ਹੈਗੀ ਕਾਰਵਾਈ ਤੁਰੰਤ ਕਰ ਵੀ ਰਹੇ ਹਾਂ।
ਜੀ। ਜੀ।
ਸਰ, ਕੁਝ ਸਮਾਂ ਪਹਿਲਾਂ ਜੀ ਇੱਥੇ ਜਿਹੜਾ ਧਰਨਾ ਦਿੱਤਾ ਗਿਆ ਸੀ ਨਸ਼ੇ ਛੁਡਾਊ ਕੇਂਦਰ ਦੇ ਵਿੱਚ ਵੀ, ਜਿਹੜੇ ਕਹਿੰਦੇ ਸੀ ਵੀ ਸਾਨੂੰ ਗੋਲੀਆਂ ਮਿਲਦੀਆਂ ਨਹੀਂ ਪਈਆਂ, ਪਰ ਉਹਦੇ ਬਾਰੇ।
ਜੀ ਨਹੀਂ ਜੀ, ਹੁਣ ਸਾਰੀ ਗੋਲੀਆਂ ਪੰਜਾਬ ਸਰਕਾਰ ਵੱਲੋਂ ਜਿਹੜਾ ਪਹਿਲਾਂ ਹੀ ਤੁਹਾਨੂੰ ਕਿਹਾ ਸੀਗਾ, ਸਫੀਸ਼ੀਐਂਟ ਸਟਾਕ ਸਾਡੇ ਕੋਲ ਅਵੇਲੇਬਲ ਹੈ, ਸਫੀਸ਼ੀਐਂਟ ਜਿਹੜੀ ਟੈਸਟ ਕਿੱਟਾਂ ਹੈਗੀਆਂ ਉਹ ਸਾਡੇ ਕੋਲ ਅਵੇਲੇਬਲ ਹੈ। ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਫਿਰ ਵੀ ਅਸੀਂ ਜਿਹੜਾ ਹੈਗਾ ਇਹਨੂੰ ਨਿਰੰਤਰ ਰਿਵਿਊ ਕਰਕੇ ਜੇਕਰ ਕੋਈ ਔਂਕੜਾਂ ਹੈਗੀਆਂ ਉਹ ਡੈਫੀਨਿਟਲੀ ਰਿਮੂਵ ਕਰਾਂਗੇ। Thank you.
ਠੀਕ ਹੈ ਜੀ।
ਠੀਕ ਸਰ।